ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ kaur Deep designer ਤੇ। ਅੱਜ ਆਪਾਂ ਵੀਡੀਓ 'ਚ ਤੁਹਾਨੂੰ ਦੱਸਣ ਲੱਗੇ ਹਾਂ ਜੀ, ਇਹ ਕੱਟ ਵਰਕ ਵਾਲੀਆਂ ਜਾਂ ਫਿਰ ਕਟਾਮਾਂ ਵਾਲੀਆਂ ਮੂਹਰੀਆਂ ਆਪਾਂ ਕਿਸ ਤਰ੍ਹਾਂ ਬਣਾਉਣੀਆਂ ਨੇ। ਇਹ ਜਿਹੜੀ ਕਟਾਮਾਂ ਵਾਲੀ ਬੁਕਰਮ ਆ, ਇਹ ਅਵੇਲੇਬਲ ਹੈਗੀ ਹੈ ਜੀ ਬਾਜ਼ਾਰ 'ਚ, ਇਸ ਤਰ੍ਹਾਂ ਆਪਾਂ ਨੂੰ ਬਣੇ ਬਣਾਈ ਮਿਲ ਜਾਂਦੀ ਹੈ ਇਹ। ਤੇ ਜੇ ਤੁਸੀਂ ਘਰੇ ਕੱਟਣਾ ਚਾਹੁੰਦੇ ਹੋ ਤਾਂ ਤੁਸੀਂ ਕਿਸੇ ਢੱਕਣ ਨਾਲ, ਕੈਪ ਨਾਲ ਤੇ ਨਿਸ਼ਾਨ ਲਾ ਕੇ ਕੱਟ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਨੇ ਇਹਨੂੰ ਬੁਕਰਮ ਨੂੰ ਪੇਸਟ ਕਰ ਲਿਆ, ਪ੍ਰੈਸ ਨਾਲ ਆਪਾਂ ਨੇ ਕੱਪੜੇ ਤੇ ਲਾ ਲਈ ਇਹ। ਫਿਰ ਆਪਾਂ ਇਹਦੀ ਇੱਕ ਸਾਈਡ ਫੋਲਡ ਕਰ ਲਈ ਆ। ਤੇ ਹੁਣ ਆਪਾਂ ਦੇਖੋ ਇਹਨੂੰ ਸਲਵਾਰ ਦੇ ਉੱਤੇ ਆਪਾਂ ਇਹਨੂੰ ਦੇਖੋ ਬਿਲਕੁਲ ਪਹਿਲਾਂ ਆਪਾਂ ਜਿਹੜੇ ਸੈਂਟਰ 'ਚ ਸਿਲਾਈ ਲਾ ਲਾਂਗੇ ਜੀ ਵੱਡੇ ਵਖੇ ਨਾਲ। ਵੱਡਾ ਵਖਾ ਕਰਕੇ ਆਪਾਂ ਸੈਂਟਰ 'ਚ ਸਿਲਾਈ ਲਾ ਲੈਣੀ ਆ। ਇਹਦੇ ਨਾਲ ਕੀ ਹੋਊਗਾ, ਆਪਣਾ ਜਦੋਂ ਆਪਾਂ ਕਟਾਮਾਂ ਵਾਲੀ ਸਿਉਣ ਲਾਵਾਂਗੇ ਤੇ ਆਪਣਾ ਕੱਪੜਾ ਬਿਲਕੁਲ ਨਹੀਂ ਹਿੱਲੂਗਾ ਤੇ ਕਟਾਮ ਬਣਾਉਣ 'ਚ ਆਪਾਂ ਨੂੰ ਸਫਾਈ ਆਊਗੀ ਤੇ ਕੋਈ ਵੀ ਵਲ ਨਹੀਂ ਪਊਗਾ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਕਮੈਂਟ ਕਰਕੇ ਦੱਸਿਓ ਵੀਡੀਓ ਕਿਹੋ ਜਿਹੀ ਲੱਗੀ। ਦੇਖੋ ਹੁਣ ਆਪਾਂ ਨੇ ਇਹਦੇ ਨਾਲ ਨਾਲ ਜਿਹੜੀ ਛੋਟੇ ਬਖੇ ਦੀ ਸਿਲਾਈ ਲਾ ਲੈਣੀ ਆ। ਇਸ ਤਰ੍ਹਾਂ ਆਪਾਂ ਸਾਰੇ ਕਟਾਮ ਨੇ ਜਿਹੜੇ ਬਣਾ ਕੇ ਤਿਆਰ ਕਰ ਲਾਂਗੇ। ਤੇ ਇਸ ਤਰ੍ਹਾਂ ਆਪਾਂ ਇਹ ਸਾਰੀ ਸਿਉਣ ਕੰਪਲੀਟ ਕਰ ਲਾਂਗੇ। ਉਸ ਤੋਂ ਬਾਅਦ ਕੀ ਕਰਾਂਗੇ ਆਪਾਂ, ਦੇਖੋ ਇਸ ਤਰ੍ਹਾਂ ਜਿਹੜਾ ਇਹਦੇ ਵਿੱਚ ਐਕਸਟਰਾ ਕੱਪੜਾ ਹੈਗਾ, ਵਾਧੂ ਕੱਪੜਾ ਆਪਾਂ ਸਾਰਾ ਕੱਟ ਦਾਂਗੇ। ਇਸ ਤਰ੍ਹਾਂ ਆਪਾਂ ਇੱਕ ਪੈਰ ਦਾ ਕੱਪੜਾ ਛੱਡਣਾ ਇਹਨਾਂ ਵਿੱਚ, ਬਾਕੀ ਆਪਾਂ ਨੇ ਸਾਰਾ ਕੱਟ ਦੇਣਾ। ਤੇ ਫਿਰ ਆਪਾਂ ਇੱਥੇ ਕੱਟ ਲਾਵਾਂਗੇ ਇਹਦੇ ਵਿੱਚ ਛੋਟੇ ਛੋਟੇ ਕੱਟ ਦੇਖ ਕੇ ਲਾਉਣੇ ਨੇ ਜੀ, ਸਿਉਣ ਨਾ ਕੱਟੀ ਜਾਵੇ ਆਪਣੀ, ਜਿੱਥੇ ਸਿਲਾਈ ਲੱਗੀ ਹੋਈ ਆ ਉਹ ਨਹੀਂ ਕੱਟਣੀ ਚਾਹੀਦੀ। ਤੇ ਉਸ ਤੋਂ ਬਾਅਦ ਜਿਹੜੀ ਆਪਾਂ ਨੇ ਕੱਚੀ ਸਿਉਣ ਲਾਈ ਤੀ ਇਹਨੂੰ ਉਧੇੜ ਦਾਂਗੇ। ਤੇ ਇਸ ਤਰ੍ਹਾਂ ਦੇਖੋ ਆਪਣੇ ਕੱਟ ਨੇ ਜਿਹੜੇ ਬਿਲਕੁਲ ਸਫਾਈ ਨਾਲ ਬਣੇ ਨੇ, ਬਿਲਕੁਲ ਕੋਈ ਵੀ ਵਲ ਨਹੀਂ ਆਊਗਾ ਇਹਨਾਂ 'ਚ। ਤੇ ਇਸ ਤਰ੍ਹਾਂ ਇਹਨਾਂ ਨੂੰ ਸਾਰਿਆਂ ਨੂੰ ਸਿੱਧੇ ਕਰਕੇ ਤੁਸੀਂ ਪ੍ਰੈਸ ਕਰ ਸਕਦੇ ਹੋ। ਤੇ ਜਾਂ ਫਿਰ ਤੁਸੀਂ ਇਸ ਤਰ੍ਹਾਂ ਹੀ ਹੱਥ ਨਾਲ ਇਹਨਾਂ ਨੂੰ ਬਿਲਕੁਲ ਖਿੱਚ ਕੇ ਕੱਪੜੇ ਨੂੰ, ਕੋਈ ਵਲ ਨਾ ਆਵੇ ਇਸ ਤਰ੍ਹਾਂ। ਪਹਿਲਾਂ ਆਪਾਂ ਇਹਦੀ ਇੱਧਰੋਂ ਸਾਈਡ ਵਾਲੀ ਸਿਉਣ ਲਾ ਲਾਂਗੇ ਇਕਸਾਰ ਕਰਕੇ, ਵਿੱਚੋਂ ਲਾਈਨਿੰਗ ਇਕਸਾਰ ਕਰਕੇ ਕੱਪੜੇ ਦੀ, ਤੇ ਆਪਾਂ ਇਸ ਤਰ੍ਹਾਂ ਇਹਦੀ ਸਿਉਣ ਲਾ ਲਾਂਗੇ। ਫਿਰ ਤੁਸੀਂ ਇਹਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੇ ਵੀ ਆਪਣਾ ਡਿਜ਼ਾਈਨ ਆ ਜਿਹੜਾ ਬਣਾ ਕੇ ਤਿਆਰ ਕਰ ਸਕਦੇ ਹੋ। ਦੇਖੋ ਕਿੰਨੀ ਫਿਨਿਸ਼ਿੰਗ ਨਾਲ ਆਪਣੇ ਪੌਂਚੇ ਤਿਆਰ ਹੋਏ ਨੇ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।